ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikMail Punjabi TV. ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ ਖਬਰਾਂ ਉਸੇ ਵੇਲੇ, ਉਸੇ ਟਾਈਮ ਤੁਹਾਡੇ ਮੋਬਾਈਲ ਤੇ। ਕਿਉਂ ਜਮ੍ਹਾਂ ਨੇ ਇੰਨੇ ਲੋਕ? ਆਖਰਕਾਰ ਕਿਸ ਗੱਲ ਲਈ ਇੱਥੇ ਜਮ੍ਹਾਂ ਹੋਈ ਹੈ ਭੀੜ? ਬਹਾਲ ਕਰਾਇਆ ਗਿਆ ਪਗੜੀ ਦਾ ਮਾਨ। ਜੋ ਕੁਝ ਹੋਇਆ, ਹੱਥ ਜੋੜ ਕੇ ਮਸਲਾ ਨਿਬੇੜ ਦਿੱਤਾ ਗਿਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਆਖਰਕਾਰ ਮਾਮਲਾ ਕੀ ਹੈ। ਕੋਟ ਪਾ ਕੇ ਹੱਥ ਜੋੜ ਰਹੇ ਇਸ ਸ਼ਖਸ ਦਾ ਨਾਮ ਸੁਖਦੇਵ singh ਹੈ। ਸੁਖਦੇਵ singh ਜਲੰਧਰ ਦੇ ਕਰੋੜਪਤੀਆਂ ਦੇ ਵਿੱਚੋਂ ਇੱਕ ਨੇ ਤੇ ਜਲੰਧਰ ਦੇ ਮਸ਼ਹੂਰ ਏ ਆਈ ਜੀ ਗਰੁੱਪ ਦੇ ਮਾਲਕ ਵੀ। ਏ ਜੀ ਆਈ ਕੰਪਨੀ ਜਲੰਧਰ 'ਚ ਕਈ ਫਲੈਟ ਤੇ ਕਮਰਸ਼ੀਅਲ ਕੰਪਲੈਕਸ ਬਣਾਉਂਦੀ ਹੈ। ਇਸ ਝਗੜੇ ਦੇ ਪਿੱਛੇ ਦੀ ਵਜ੍ਹਾ ਵੀ ਫਲੈਟਾਂ ਦਾ ਵਪਾਰ ਹੀ ਹੈ। ਦੱਸਿਆ ਜਾਂਦਾ ਹੈ ਕਿ ਇਨਵੈਸਟਰ ਦੇ ਨਾਲ ਫਲੈਟਾਂ ਦੇ ਲੈਣ ਦੇਣ ਨੂੰ ਲੈ ਕੇ ਵਿਵਾਦ ਹੋ ਗਿਆ। ਇਸ ਵਿਵਾਦ ਦੇ ਵਿੱਚ ਇਲਜ਼ਾਮ ਲੱਗਾ ਕਿ ਸੁਖਦੇਵ singh ਨੇ ਇੱਕ ਨਿਵੇਸ਼ਕ ਦੀ ਪਗੜੀ ਲਾਹ ਦਿੱਤੀ। ਫਿਰ ਕੀ ਸੀ, ਸ਼ਹਿਰ 'ਚ ਜਿਸ ਜਿਸ ਨੂੰ ਇਸ ਗੱਲ ਦਾ ਪਤਾ ਲੱਗਿਆ, ਉਹ ਮੌਕੇ ਤੇ ਪਹੁੰਚ ਗਏ। ਲੋਕਾਂ ਨੇ ਹੰਗਾਮਾ ਸ਼ੁਰੂ ਕਰ ਦਿੱਤਾ ਔਰ ਆਖਰਕਾਰ ਕਰੋੜਾਪਤੀ ਸ਼ਖਸ ਨੂੰ ਆਪਣੀ ਗਲਤੀ ਮੰਨਣੀ ਪਈ। ਲੋਕਾਂ ਨੇ ਸਿੱਧੇ ਤੌਰ ਤੇ ਕਿਹਾ, ਵਪਾਰਕ ਮਾਮਲੇ ਦੇ ਵਿੱਚ ਪਗੜੀ ਕਿਉਂ ਲਾਈ ਗਈ? ਇਸ ਸਾਰੇ ਮਸਲੇ ਨੂੰ ਵਿਗੜਦਾ ਦੇਖ ਆਖਰਕਾਰ ਏ ਜੀ ਆਈ ਦੇ ਮਾਲਕ ਸੁਖਦੇਵ singh ਨੇ ਗਲਤੀ ਮੰਨ ਲਈ। ਇਸ ਵਿਵਾਦ ਦਾ ਇੱਕ ਸੁਖਦ ਹੱਲ ਕੀਤਾ ਗਿਆ। ਸੁਖਦੇਵ singh ਦੇ ਹੱਥੋਂ ਹੀ ਪਗੜੀ ਦਾ ਮਾਨ ਦੁਬਾਰਾ ਬਹਾਲ ਕਰਵਾਇਆ ਗਿਆ। ਤੁਸੀਂ ਆਪ ਹੀ ਦੇਖੋ ਮੌਕੇ ਤੇ ਕਿਸ ਤਰੀਕੇ ਨਾਲ ਪਗੜੀ ਦੇ ਮਾਨ ਦੀ ਬਹਾਲੀ ਕੀਤੀ ਗਈ।
ਜੋ ਬੋਲੇ ਸੋ ਨਿਹਾਲ। ਗਲਤੀਆਂ ਕਰੀ ਜ਼ਿੰਦਗੀ ਵਿੱਚ।
Thank you, thank you for all. ਚਲੋ ਜੀ, ਚਲੋ ਜੈ ਹੋ, ਜੈ ਬਾਬੇ ਦੀ।
ਚਲੋ ਭਾਜੀ।
ਬਾਅਦ ਮਿਲਣਾ ਪਿਆਰ ਨਾਲ।
ਬੋਲੇ ਸੋ ਨਿਹਾਲ।
ਚਲੋ ਮਹਾਰਾਜ ਚੜ੍ਹਦੀ ਕਲਾ ਰੱਖੇ।